ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਸਾਰਿਆਂ ਦੇ? ਵਧੀਆ, ਠੀਕ ਠਾਕ। ਅੱਛਾ, ਪਿਛਲੀ ਵੀਡੀਓ ਤੁਸੀਂ ਵੇਖ ਲਈ ਹੋਣੀ ਆ ਤੇ ਮੈਨੂੰ ਨਾ ਵਿੱਚ ਇੱਕ ਦੋ ਕਮੈਂਟ ਇਦਾਂ ਦਾ ਜਿਹੜੇ ਐਡਰੈਸ ਪੁੱਛੀ ਜਾਂਦੇ ਸੀ ਦੁਕਾਨ ਦਾ, ਪਰ ਦੁਕਾਨ ਦਾ ਐਡਰੈਸ ਮੈਂ ਉਹਦੇ 'ਚ ਸਾਰਾ ਕੁਝ ਦੱਸਿਆ ਵਾ, ਤੁਸੀਂ ਧਿਆਨ ਨਾਲ ਵੇਖੋਗੇ ਤੇ ਐਡਰੈਸ ਤੁਹਾਨੂੰ ਮਿਲ ਜਾਣਾ। ਬਾਕੀ ਅੱਜ ਨਾ ਅਸੀਂ ਸਾਡੇ ਘਰ ਦੇ ਵਿੱਚ ਨਾ ਫੇਰ ਖਲਾਰਾ ਪਿਆ ਵਾ ਤੇ ਨਵੀਂ ਰੈਨੋਵੇਸ਼ਨ ਦਾ ਕੰਮ ਚੱਲਣ ਡਿਆ ਵਾ। ਯਾਰ ਟੀਵੀ ਦੀ ਆਵਾਜ਼ ਬੜੀ, ਇੱਕੋ ਮਿੰਟ ਰੁਕ ਜਾਓ, ਟੀਵੀ ਦੀ ਆਵਾਜ਼ ਘੱਟ ਕਰ ਲਈਏ। ਸਾਡੇ ਨਾ ਜਿੱਦਾਂ ਰੈਨੋਵੇਸ਼ਨ ਦਾ ਕੰਮ, ਇੱਕ ਤੇ ਅਸੀਂ ਰੂਮ ਦੇ ਵਿੱਚ ਕੰਮ ਕਰਾਉਣ ਲੱਗੇ ਆ ਤੇ ਉਹ ਦੀ ਖਾਲੀ ਖੁੱਲੀ ਕਰਨ ਲੱਗੇ ਆ। ਇੱਕ ਸਾਡੀ ਗਲੀ ਬਣ ਡਈ ਆ, ਚਲੋ ਗਲੀ ਤੇ ਪੰਚਾਇਤ ਵੱਲੋਂ ਬਣ ਡਈ ਆ, ਉਹ ਵੀ ਕਾਫੀ ਖਲਾਰਾ ਵਾ, ਮਤਲਬ ਗਲੀ ਵੀ ਉੱਚੀ ਹੋ ਚੱਲੀ ਆ, ਟਾਈਲਾਂ ਲੱਗ ਚੱਲੀਆਂ ਵਾ ਤੇ ਘਰ ਦੇ ਵਿੱਚ ਵੀ ਮਿਸਤਰੀ ਲੱਗਾ ਲੱਗਣ, ਲੱਕੜ ਵਾਲਾ ਮਿਸਤਰੀ ਲੱਗਾ ਲੱਗਣ ਤੇ ਮੈਂ ਵਿਖਾਊਂਗਾ। ਮੁੰਡਾ ਬਹੁਤ ਵਧੀਆ ਕੰਮ ਕਰਦਾ, ਉਹਨਾਂ ਦਾ ਮੈਂ ਕੰਮ ਵੀ ਵੇਖਿਆ ਵਾ ਇੱਕ ਦੋ ਜਗ੍ਹਾ ਤੇ, ਤੇ ਹੁਣ ਆਪਾਂ ਕਰਾ ਕੇ ਵੇਖਦੇ ਹਾਂ ਆਪਾਂ ਨੂੰ ਕਿੱਦਾਂ ਦਾ ਕਰਕੇ ਦਿੰਦੇ ਆ ਤੇ ਫਿਰ ਜੇ ਵਧੀਆ ਕਰਨਗੇ ਤੇ ਮੈਂ ਉਹਨਾਂ ਦੀ ਵੀ ਡਿਟੇਲ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰੂੰਗਾ। ਬਾਕੀ ਖਲਾਰਾ ਮੰਮੀ ਹੁਣਾਂ ਨੇ ਸ਼ੁਰੂ ਕਰਤਾ ਵਾ, ਆ ਗੱਦੇ ਗੁੱਦੇ ਖਿਲਾਰ ਲਏ ਆ, ਇੱਧਰ ਚੱਲਣ ਦੀ ਤਿਆਰੀ। ਕੀ ਆਖਣ ਨੇ ਆਂਟੀ? ਮੈਨੂੰ ਸੁਣ ਡਿਆ ਸਾਰਾ, ਸੁਣ ਲਿਆ ਸੀ ਮੈਂ ਤੇ ਮੈਨੂੰ ਬਸ ਮੈਨੂੰ ਉਹ ਸੁਣਿਆ ਜਿਹੜੇ ਮੇਰੇ ਖਿਲਾ ਤੇ ਨਹੀਂ।
ਆਂਦੇ ਵੀ ਜੋਤੀ ਨੇ ਲਹਾ।
ਮੇਰੀ ਗੱਲ ਸੁਣੋ, ਹੱਥ ਕਿਉਂ ਨਹੀਂ ਆ ਲੋ? ਹਾਂ, ਹਲਾਤਾ ਹੱਥ ਮੈਂ ਸਾਰਾ ਹਲਾਤਾ। ਆਂਟੀ ਵੀ ਮੌਕਾ ਭਾਲਦੇ, ਆਂਟੀ ਵੀ ਮੌਕਾ ਭਾਲਦੇ ਆ ਵੀ ਜੋਤੀ ਮੇਰੀ ਗੱਲ ਥੱਲੇ ਆਵੇ ਕਿਸੇ ਤਰੀਕੇ, ਬਸ ਜੋਤੀ ਨਾ ਆਇਆ ਕਿਸੇ ਦੀ ਗੱਲ ਥੱਲੇ।
ਜਿੱਦਾਂ ਲੈਤਾ।
ਆਂਟੀ ਨੇ ਬਥੇਰੀ, ਮੈਂ ਮੈਂ ਗੱਲ ਥੱਲੇ ਉਦਣ ਆਉਣਾ ਜਿੱਦਣ ਕਿਤੇ ਮੈਂ ਮੈਨੂੰ ਇੱਥੇ ਘਰ ਕੋਈ ਮੇਰੇ ਰਿਲੇਟਡ ਕੰਮ ਹੋਇਆ ਤੇ ਮੈਂ ਮੈਚ ਖੇਡਣ ਗਿਆ ਆ, ਉਦਣ ਫਿਰ ਆਂਟੀ ਹੁਣਾਂ ਨੇ ਅੱਡੀ ਨਹੀਂ ਲੱਗਣ ਦੇਣੀ ਸਾਡੀ। ਹੈਂ ਆਂਟੀ, ਫਿਰ ਕੱਲ ਕਰਕੇ ਗਏ ਸਾਰਾ ਕੰਮ ਪਰਸੋਂ ਕਿ ਨਹੀਂ? ਇਦਾਂ ਇਦਾਂ ਹੀ ਮਾਰ ਗਏ ਕਲਟੀ,
ਸਬਜ਼ੀ ਵੀ ਬਣਾ ਕੇ।
ਸਬਜ਼ੀ ਬਣਾ ਕੇ ਗਏ। ਹੁਣ ਅਸੀਂ ਨਾ ਆਹ ਰੂਮ ਤਿਆਰ ਕਰਨ ਲੱਗੇ ਆ, ਹਾਂ ਸਮਝਾ ਕੇ ਇੱਕ ਬੰਨੇ। ਹੁਣ ਆਪਾਂ ਪਹਿਲਾਂ ਸੀਰੀਅਸ ਟੌਪਿਕ ਤੇ ਗੱਲ ਕਰੀਏ। ਆਹ ਕਮਰੇ ਦਾ ਅਸੀਂ ਕੰਮ ਕਰਾਉਣ ਲੱਗੇ ਹਾਂ,
ਜੇ ਸਾਨੂੰ ਪਤਾ ਹੁੰਦਾ ਨਾ ਪਹਿਲਾਂ ਵੀ ਇਹ ਅੰਦਰ ਦਾ ਕੰਮ ਕਰਨਾ, ਫੇਰ ਅਸੀਂ ਦੀਵਾਲੀ ਤੇ ਜਦੋਂ ਬੈੱਡ ਬੁੱਡ ਕੀਤੇ ਸੀ ਉਦੋਂ ਹੀ ਸਾਂਭ ਸੰਭਾਲੀ ਦਾ ਕਰ ਦੇਣਾ ਸੀ। ਸਾਨੂੰ ਪਤਾ ਹੀ ਨਹੀਂ, ਅਚਾਨਕ ਹੀ ਪ੍ਰੋਗਰਾਮ ਬਣ ਗਿਆ ਵੀ ਕੰਮ
ਪ੍ਰੋਗਰਾਮ ਬਣ ਗਿਆ ਸਾਡਾ। ਹੁਣ ਨਾ ਆਹ ਰੂਮ ਇੱਦਾਂ ਵਾ, ਪੂਰਾ ਵੱਡਾ ਰੂਮ ਆ ਤੇ ਇਹਦੇ 'ਚ ਇੱਕ ਤੇ ਬੈੱਡ ਤਿਆਰ ਕਰਾਉਣਾ ਵਾ, ਬੈੱਡ ਤੇ ਇੱਧਰਲੇ ਬੰਨੇ ਪੈਨਲ ਤਿਆਰ ਕਰਾਉਣਾ ਵਾ, ਇੱਧਰ ਡਰੈਸਿੰਗ ਟੇਬਲ ਤਿਆਰ ਕਰਾਉਣਾ, ਉਹ ਨੁੱਕਰ 'ਚ ਕਰਾਉਣੀ ਅਲਮਾਰੀ ਤਿਆਰ ਤੇ ਆ ਵੀ ਇੱਧਰੋਂ ਬਾਰੀ ਕੱਢ ਕੇ ਤੇ ਇੱਥੇ ਵੀ ਵਧੀਆ ਆਪਾਂ ਤਰੀਕੇ ਨਾਲ ਤੇ ਇਹਦਾ ਵੀ ਚੇਂਜ ਕਰ ਦੇਣਾ ਦਰਵਾਜ਼ਾ। ਬਾਕੀ ਸਾਰੇ ਪੀ ਵੀ ਸੀ ਦਾ ਡਾਊਨ ਸੀਲਿੰਗ ਤੇ ਪੀ ਵੀ ਸੀ ਦਾ ਕੰਮ ਕਰਾ ਕੇ ਤੇ ਇੱਥੇ ਇੱਥੇ ਆਪਾਂ ਵਧੀਆ ਇੱਕ ਟੀਵੀ ਲਾ ਕੇ ਤੇ ਪ੍ਰੋਪਰ ਰੂਮ ਨੂੰ ਰੈਡੀ ਕਰ ਦੇਣਾ ਵਾ।
ਇੱਧਰ ਆਉਣੀ ਹੈ ਬਾਹਰ।
ਤੇ ਮਿਸਤਰੀ ਅੱਜ ਆਏ। ਅਲਮਾਰੀ ਆਂਟੀ ਉਹ ਉੱਥੇ ਲੱਗਣੀ ਆ ਉਹ ਨੁੱਕਰ ਤੋਂ।
ਐ- ਇੱਥੋਂ ਲੈ ਕੇ ਉੱਥੋਂ ਤੱਕ ਅਲਮਾਰੀ।
ਨਹੀਂ, ਪੂਰੀ ਅਲਮਾਰੀ ਨਹੀਂ, ਮਤਲਬ ਜਿੰਨੀ ਅਲਮਾਰੀ ਬਣੀ ਉਹ ਤੋਂ ਗਾੜੀ ਫਿਰ ਇੱਕ ਡਰੈਸਿੰਗ ਟੇਬਲ ਬਣਾਵਾਂਗੇ ਤੇ ਇੱਥੇ ਇੱਥੇ ਟੀਵੀ ਪੈਨਲ ਬਣਾਵਾਂਗੇ ਤੇ ਇੱਥੇ ਸੈਂਟਰ 'ਚ ਬੈੱਡ ਆਊਗਾ ਤੇ ਇੱਥੇ ਅ, ਸੋਫੇ, ਅ, ਦੋ ਸੋਫੇ ਛੋਟੇ ਛੋਟੇ, ਦੋ ਚੇਅਰਾਂ ਤੇ ਇੱਕ ਨਾਲ ਟੇਬਲ ਲਾ ਦਾਂਗੇ।
ਨਹੀਂ, ਆ ਸ਼ੀਸ਼ੇ ਤੱਕ। ਹਾਂ, ਗਾੜੀ। ਹਾਂ, ਛੋਟੇ ਛੋਟੇ ਨਹੀਂ। ਹਾਂ, ਚੇਅਰਾਂ ਬਣਾ ਲਈ ਜਾਂ ਟੂ ਸੀਟਰ ਜਿਹਾ ਬਣਾ ਲਈਏ ਜਿੱਦਾਂ।
ਹੂੰ ਮਤਲਬ ਗੱਲ ਕਾਹਦੀ ਆ ਕਿ ਸਿੰਪਲ ਜਿਹਾ ਹੀ ਬਣਾਉਣਾ ਵਾ, ਜ਼ਿਆਦਾ ਮਤਲਬ ਉਹ ਨਹੀਂ ਕਰਨਾ ਕਿ ਹਾਈ ਫਾਈ ਨਹੀਂ ਕਰਨਾ।
ਬਾਕੀ ਜਿੱਦਾਂ ਜਿੱਦਾਂ ਤਿਆਰ ਹੋਈ ਜਾਊ, ਤੁਹਾਨੂੰ ਵਿਖਾਈ ਜਾਣਾ ਨਾਲ ਨਾਲ।
ਬਾਕੀ ਇਹ ਆ ਵੀ ਵੇਹਨੇ ਆ ਨਾਲੇ ਮਿਸਤਰੀ ਕੰਮ ਕਿੱਦਾਂ ਦਾ ਕਰਦੇ ਆ, ਕਿਉਂਕਿ ਉਹ ਇੱਕ ਦੋ ਥਾਂ ਤੇ ਮੈਂ ਕੰਮ ਵੇਖਿਆ ਵਾ ਉਹਨਾਂ ਦਾ ਤੇ ਬਹੁਤ ਵਧੀਆ ਕੰਮ ਕੀਤਾ ਉਹਨਾਂ ਨੇ। ਤੇ ਵੇਹਨੇ ਆ ਇੱਥੇ ਸਾਡੇ ਕਿੱਦਾਂ ਦਾ ਕਰਦੇ ਆ।
ਖਿੱਚ ਲਾ, ਧਾਗਾ
ਆਹ ਰੂਮ ਨੂੰ ਹੁਣ ਅਸੀਂ ਬਿਲਕੁਲ ਟਰਾਂਸਫਾਰਮ ਕਰਦੇ ਲੱਗੇ ਆ। ਉਹ ਵੀਰ ਗਿਆ ਵਾ ਹੁਣ ਸਮਾਨ ਸਮੂਨ ਆਪਣਾ ਇਕੱਠਾ ਕਰਨ ਗਿਆ ਵਾ, ਆ ਜਾਣਾ ਉਹਨੇ ਅੱਜ ਤੇ ਭਲਕੇ ਤੋਂ ਸ਼ੁਰੂ ਕਰਨਾ ਮੰਮੀ ਕੰਮ, ਕੱਲ ਤੋਂ ਕੰਮ ਸ਼ੁਰੂ ਹੋ ਜਾਣਾ।
ਪਲਕ ਤੋਂ। ਹਾਂ,
ਹੁਣ ਸਾਨੂੰ ਸਮਝ ਨਹੀਂ ਲੱਗਣ ਡਈ ਕਿ ਅਸੀਂ ਆਹ ਬੈੱਡ ਕਿਹੜੇ ਰੂਮ 'ਚ ਲਾਈਏ। ਬੈੱਡ ਸਾਡੇ ਕੋਲ ਹੁਣ ਇੱਕ ਸਟੋਰ ਦੇ ਵਿੱਚ ਇੱਕ ਬੈੱਡ ਕੋਈ ਆਪਾਂ ਕਰ ਦਈਏ ਵਧੀਆ।
ਤੇ ਉਹ ਮਾੜਾ
ਫਿਸਟ ਨਹੀਂ, ਉਹ ਹੁਣ ਸਿਆਲਾਂ 'ਚ ਸਿਆਲਾਂ 'ਚ ਸਟੋਰ ਦੇ ਵਿੱਚ ਮੇਰਾ ਕਬਜ਼ਾ ਹੁੰਦਾ ਵਾ।
ਆ ਨਹੀਂ ਆਉਣਾ ਸਟੋਰ 'ਚ, ਆਹ ਵੱਡਾ ਵਾ। ਉਹ ਤੇਰਾ ਜਿਹੜਾ ਲੱਗਾ ਤੇਰਾ ਉਹ ਰਹਿਣਾ ਉੱਥੇ ਨਿੱਕ।
ਵੇਲਾ ਦਾ ਇੱਕ ਗੱਲ ਵਾ ਕਿ ਮੈਨੂੰ ਮੈਨੂੰ ਗਰੀਬ ਨੂੰ ਸਟੋਰ 'ਚ ਵਾੜ ਦਿੰਦੇ ਆ।
ਭਰਾਵਾ, ਤੈਨੂੰ ਮਾਰਦੇ, ਤੂੰ ਆਪ ਹੀ ਵੜਦਾ ਵਾ।
ਵੇਲਾ ਮੋਨੂ ਕੋ ਆਪਣਾ ਕਮਰਾ ਹੈਗਾ ਵਾ, ਹੈ ਮੰਮੀ ਹੁਣਾਂ ਕੋ ਵੀ ਤੇ ਮੇਰੇ ਕੋ
ਤੇਰੇ ਕੋਲ ਵੀ ਹੈਗਾ।
ਤੂੰ ਭਾਵੇਂ ਜਿੰਨਾ ਮਰਜ਼ੀ ਜ਼ੋਰ ਲਾ ਲਾ, ਜੇ ਤੈਨੂੰ ਮਿਲਣਾ ਉਦੋਂ ਹੀ ਮਿਲਣਾ।
ਐਦਾਂ ਥੋੜੀ ਆ ਯਾਰ।
ਨਿੱਕਾ ਵਾ, ਤੂੰ ਨਿੱਕਾ ਕਮਰਾ ਹੀ ਲੈ।
ਜਿਹੜੇ ਵੱਡੇ ਵੱਡੇ, ਇੱਕ ਚੀਜ਼ ਵੇਖੀ ਮੈਂ ਵੱਡੇ ਘਰਾਂ ਦੇ, ਜਿੱਥੇ ਮਤਲਬ ਆਮ ਤੌਰ ਤੇ ਵੇਖੀਦਾ ਨਿੱਕੇ ਨਿੱਕੇ ਨਿਆਣਿਆਂ ਦੇ ਜੰਮਦਿਆਂ ਦੇ ਕਮਰੇ ਬਣੇ ਹੁੰਦੇ ਆ, ਨਿੱਕੇ
ਹੈਂ?
ਹਾਂ, ਤੇ ਤੂੰ ਬਾਹਰ ਸੌਣਾ ਵਾ?
ਨਿੱਕੇ ਜਿਹੇ ਬੈੱਡ, ਵਾਲਪੇਪਰ ਵਾਲਪੇਪਰ। ਨਹੀਂ ਯਾਰ ਮੰਮੀ, ਫੇਰ ਵੀ
ਇਹ ਨਿੱਕਾ ਵਾ ਨਾ, ਨਿੱਕਾ ਕਮਰਾ।
ਨਹੀਂ, ਬਾਹਰ ਸੌਂਦਾ ਸੌਂਦਾ ਤੇ ਘਰੇ ਹੀ ਆ।
ਪਰਸਨਲ ਰੂਮ ਕੋਈ ਇੱਕ ਗੱਲ ਹੁੰਦੀ।
ਐਡੇ ਕਮਰੇ 'ਚ ਕੱਲਾ ਸੌਂਦਾ ਉੱਥੇ।
ਮੰਮਾ ਜੀ, ਮੈਂ ਜਦੋਂ ਰੂਮ ਬਣਾਇਆ ਨਾ ਤੇ ਮੈਂ ਬਾਹਰ ਲਿਖ ਕੇ ਲਾ ਦੇਣਾ ਵਾ ਕਿ ਨੌਕ ਕਰਕੇ ਆਉਣਾ, ਫਿਰ ਜਿਹੜਾ ਵੀ ਆਊ, ਭਾਵੇਂ ਮੰਮੀ ਡੈਡੀ ਆਉਣ, ਮੇਰਾ ਦਰਵਾਜ਼ਾ ਖੜਕਾ ਕੇ ਆਉਣਾ ਅੰਦਰ ਆ।
ਠੀਕ ਆ, ਏਦਾਂ।
ਜੇ ਕਿਸੇ ਨੇ ਜੇ ਕਿਸੇ ਨੇ ਬਿਨਾਂ ਪਰਮਿਸ਼ਨ ਤੋਂ ਕੋਈ ਅੰਦਰ ਆਇਆ ਨਾ ਤੇ ਲੜਾਈ ਹੋ ਜਾਊਗੀ।
ਅੱਛਾ, ਏਦਾਂ ਹੀ ਆ।
ਹੂੰ ਮੈਂ ਰੂਮ ਬਣਾਉਣਾ ਵਧੀਆ, ਗੇਮਿੰਗ ਰੂਮ ਬਣਾਉਣਾ ਨਾਲ ਉਹਦੇ, ਐਦਾਂ ਨਹੀਂ ਬਣਾਉਣਾ।
ਚੱਲ, ਓਕੇ ਓਕੇ, ਚੱਲ ਟੋ।
ਨਾਲੇ ਕ੍ਰਿਕਟ ਕਲੈਕਸ਼ਨ ਸਾਰੀ ਰੱਖਣੀ ਆਪਣੀ ਨਾਲ।
ਇਹ ਵੀ ਆ ਅੰਦਰੋਂ ਚੁੱਕਣਾ ਪੈਣਾ ਵਾ।
ਇਹ ਹੁਣ ਮੇਰੀ ਹੈਲਪ ਦੀ ਲੋੜ ਪੈਣੀ ਤੁਹਾਨੂੰ, ਹੁਣ ਮੈਨੂੰ ਗੱਲਾਂ ਕਰੋ।
ਹਾਏ ਹਾਏ, ਪਹਿਲਾਂ ਤੇ ਰੱਸੀ ਕੱਢ ਦਿੱਤੀ ਤੁਸੀਂ।
ਹੈਂ?
ਭੈਣ ਜੀ, ਮੇਰੀ ਹੈਲਪ ਦੀ ਲੋੜ ਪੈਣੀ ਹੁਣ ਤੁਹਾਨੂੰ।
ਕਾਹਦੀ?
ਹੁਣ ਆ ਬੈੱਡ
ਤੇ ਤੈਨੂੰ ਹੋਰ ਹੈਲਪ
ਆਈ
ਧੂ ਕੇ
ਤੂੰ ਕਰ ਲਈ।
ਹੋਰ ਕਾਹਦੇ ਲਈ ਤੈਨੂੰ ਮੰਗਾਇਆ?
ਤੇ ਫਿਰ ਮੈਨੂੰ ਗੱਲਾਂ ਕਿਉਂ ਕਰਦੇ ਆ?
ਕਿਹੜੀਆਂ ਗੱਲਾਂ ਕੀਤੀਆਂ? ਹੋਣਾ ਪੈਣਾ ਉਹ ਥੱਲੇ, ਉਹ ਪਰਲੇ ਬੈੱਡ ਦਾ ਕੁੰਡਾ ਟੁੱਟ ਗਿਆ ਵਾ।
ਥੱਲੇ ਮੇਰੇ ਤੋਂ ਨਹੀਂ ਫੜਿਆ ਜਾਂਦਾ ਤੇ ਮੈਂ ਮੈਂ ਤੇ ਉੱਧਰ ਫਸ ਗਈ ਵਿੱਚ।
ਹੁਣ ਹੁਣ ਮਾਰੋ ਤਰਲੇ ਮੇਰੇ, ਹੁਣ ਤਰਲੇ ਮਾਰੋ ਮੇਰੇ, ਹੁਣ ਤਰਲਾ ਮਾਰੋ ਮੇਰਾ।
ਹੈ ਨਹੀਂ ਕੱਖ ਵੀ, ਹੈ ਨਹੀਂ ਕੱਖ ਵੀ।
ਜਿੱਤ ਲੱਗ ਗਿਆ।
ਇੱਕੋ ਰਜਾਈ ਸੀ, ਮੈਂ ਖਿੱਚਤੀ ਆ।
ਆਏ ਮੰਮੀ, ਤੁਸੀਂ ਵੀ
ਛਿੱਤਰ ਨਾ ਖਾ ਲਈ,
ਤਰਲਾ ਮਾਰੋ ਮੇਰਾ।
ਚੱਲ ਆਹ,
ਛਿੱਤਰ ਨਾ ਖਾ ਲਈ। ਆ ਫੜ,
ਕਰਨਾ ਕੀ ਹੈ?
ਇੱਕ ਮਿੰਟ।
ਕੋਈ ਧਾਗੇ ਧੁੱਗੇ ਜਿਹੇ ਹੋ ਜਾਂਦੇ।
ਆਂਟੀ, ਮੇਰਾ ਹੈਂਡ ਨਾ ਦੇ ਦਿਓ ਵਿੱਚ। ਓ ਮਾਈ ਗॉड,
ਅੰਗਰੇਜ਼ ਦਾ ਹੈਂਡ ਨਾ ਦੇ ਦਿਓ ਇਹ 'ਚ।
ਓ ਮਾਈ ਗॉड,
ਚੁੱਕ ਲੋ, ਲੀਕਾਂ ਪੈ ਜਾਣੀਆਂ ਜੇ।
ਲੀਕਾਂ ਹੀ ਤੇ ਪਾਉਣੀਆਂ ਵਾ।
ਭਰਾਵਾ, ਉਹਨੂੰ ਪੈ ਜਾਣੀਆਂ ਵਾ।
ਮੰਮੀ, ਚੁੱਕਿਆ ਨਹੀਂ ਜਾਣਾ, ਮੈਂ ਤੇ ਚੁੱਕ ਲਊ, ਆਂਟੀ ਕੋ ਨਹੀਂ ਚੁੱਕਿਆ ਜਾਣਾ।
ਚੁੱਕਿਆ ਗਾੜੀ ਜਾਂਦਾ ਵਾ।
ਆ ਲੋ, ਮੈਂ ਆਂਟੀ ਵਾਲੇ ਪਾਸੇ ਹੁਣ ਉਦਾਂ ਹੀ ਆ।
ਆਵੇ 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 ਆਵੇ, ਚੁੱਕਿਆ ਜਾਣ ਡਿਆ।
ਲੈ ਗਾੜੀ ਵੇਖ ਚੁੱਕਿਆ ਜਾਂਦਾ।
ਚੁੱਕੋ ਭਲਾ, ਚੁੱਕੋ।
ਲੈ।
ਤੇ ਉਹਨਾਂ ਨੇ ਸਮਾਨ ਹੀ ਲਿਆਉਣਾ ਵਾ।
ਹਾਂ, ਪਰ ਹਲੇ ਤੇ ਸਮਾਨ ਹੀ ਲੈਣ ਗਏ।
ਤੁਸੀਂ ਕੈਮਰਾ ਇੱਧਰ, ਮੇਰੀ ਕਿਸਮਤ ਵੇ, ਜੇ ਮੈਂ ਕੋਈ ਕੰਮ ਕਰਦਾ ਤਾਂ ਮੇਰੇ ਤੇ ਕੈਮਰਾ ਵੀ ਨਹੀਂ ਮਾਰਦੇ, ਕਿੱਡੇ ਹੈਗੇ ਆ ਵਿਖਾਵੇ ਲਈ ਸਹੀ, ਪਰ ਆਹ ਕੰਮ ਲਈ ਤਾਂ ਮੇਰੀ ਲੋੜ ਪੈਣੀ ਸੀ।
ਆਹੋ,
ਹਾਂ।
ਮੇਰੀ ਤੇਰੀ ਆ ਕਿ ਹੋਰ?
ਮੰਮੀ ਹੱਥ ਪਵਾਓ, ਕੈਮਰਾ ਫੜਿਆ ਤੁਸੀਂ। ਏਦਾਂ ਗੱਲਾਂ ਕਰਦੀਆਂ ਹੁੰਦੀਆਂ ਨਾ ਮੈਨੂੰ। ਕੈਮਰਾ ਫੜਿਆ। ਸਾਰਾ ਹੀ ਕਮਰਾ ਖਿਲਾਰ ਕੇ ਤੇ ਮੰਮੀ ਨੇ ਕਿੱਧਰ ਦੀ ਕਿੱਧਰ। ਪਹਿਲਾਂ ਆਹ ਬੈੱਡ ਇੱਥੇ ਲਵਾਇਆ, ਆਹ ਬੈੱਡ ਉੱਥੇ ਲੱਗਾ ਸੀ। ਮੰਮੀ ਲਾ ਲੂ ਕੇ ਤੇ ਮੰਮੀ ਸਾਡੀ ਨੂੰ ਸੈਟਿੰਗ ਨਹੀਂ ਪਸੰਦ ਆਈ।
ਭਰਾਵਾ, ਉਹ ਰਾਹ ਚ ਆਉਂਦਾ ਸੀ, ਪੈਰ ਭੱਜਣੇ ਸੀ, ਮੁੜ ਕੇ ਕਿਸੇ ਨਾ ਕਿਸੇ ਦਾ ਅੰਗੂਠਾ ਭੱਜਿਆ ਹੀ ਰਹਿਣਾ ਸੀ।
ਹੁਣ ਉਹ ਬੈੱਡ ਹੁਣ ਇੱਧਰ ਕਰਕੇ ਤੇ ਆਹ ਬੈੱਡ ਹੁਣ ਉੱਧਰ ਕਰਨੇ ਆ। ਬੱਲੇ, ਆਂਟੀ ਵਿਚਾਰੀ ਥੱਕ ਗਈ ਆ।
ਚਲੋ ਸਾਰੇ ਥੱਕ ਗਏ ਆ ਤੇ।
ਆਂਟੀ ਕੋਕ ਪੀਣਾ? ਕੋਕ ਪੀਓਗੇ? ਕੋਕ ਇਹ ਲਾ ਲਿਆ ਕੇ ਪੀ ਲਓ ਫਿਰ, ਸਾਨੂੰ ਵੀ ਪਿਆ ਦਿਓ।
ਜੇ ਮੈਂ ਲਿਆ ਕੇ ਪੀਣਾ ਤੇ
ਆਹੋ, ਮੈਂ ਆਪੇ ਘਰ ਜਾ ਕੇ ਪੀ ਲੂੰਗੀ ਕਿ
ਘਰੇ ਪੀਣਾ।
ਇਹ ਲਾ ਇਹ ਲਾ ਮੰਮੀ ਪਰੇ ਹੋ ਜਾਓ। ਹਾਂ, ਮੈਂ ਲਾਉਣਾ ਜ਼ੋਰ। ਆਂਟੀ ਆਹ ਸਬੂਤ ਹੀ ਹੋ ਵੀ ਚੰਗੀ ਤਰ੍ਹਾਂ ਤੁਸੀਂ ਝਾੜੂ ਨਹੀਂ ਲਾਉਂਦੇ। ਆਹ ਵੇਖ ਲਓ ਬੈੱਡ ਥੱਲੇ ਕਿੰਨਾ ਕੂੜਾ ਨਿਕਲਿਆ।
ਬੈਠ ਥੱਲੇ ਤੇ ਵੜਿਆ ਨਹੀਂ ਜਾਂਦਾ ਮੇਰੇ ਕੋਲ, ਫਸ ਜਾਣਾ ਮੈਂ ਤੇ।
ਸਿਰ ਸਿਰ ਖਾਈ ਜਾਣਾ ਤੈਂ ਇਹਨੇ ਹੁਣ ਮੇਰਾ।
ਆਵੇ ਆ ਨਹੀਂ, ਆ ਵੇਖੋ ਇੰਨਾ ਕੂੜਾ ਨਿਕਲਿਆ ਬੈੱਡ ਥੱਲਿਓ। ਦੱਸ, ਬੰਦਾ ਚੱਜ ਨਾਲ ਲੰਮੀ ਬਾਂਹ ਕਰਕੇ ਝਾੜੂ ਮਾਰਿਆ ਹੋਵੇ ਤੇ ਕਿੱਥੋਂ ਆ ਜਾਂਦਾ ਇੰਨਾ ਕੂੜਾ?
ਚੱਲ ਵੀਰ ਫੜ
ਹੁਣ ਗੱਲ ਤੇ ਨਹੀਂ ਆਉਣਾ ਆਂਟੀ ਨੇ।
ਚੱਲ ਕੋਈ ਨਹੀਂ ਹੁਣ।
ਫੜ ਭਰਾ।
ਰੁਕ ਜਾਓ ਆਂਟੀ, ਕੱਢ ਲੈਣ ਦੋ, ਕੋਈ ਗੱਲ ਨਹੀਂ ਆ। ਰੁਕ ਜਾਓ, ਰੁਕ ਜਾਓ, ਕੱਢ ਲੈਣ ਦੋ ਸਾਰਾ ਕੂੜਾ ਕਰਕਟ।
ਨਿਕਲ ਗਿਆ ਵਾਸ ਤੇ।
ਨਿਕਲ ਚਲੋ।
ਐ ਅੰਦਰ ਚ ਕੀ ਕੋ ਲਾਤਾ ਹੋ, ਇੱਕ ਬੈੱਡ ਇੱਥੇ, ਇੱਕ ਇੱਥੇ, ਦੋ ਅਲਮਾਰੀਆਂ ਇੱਥੇ ਤੇ
ਜਿੱਦਣ ਇੱਧਰ
ਸਟੋਰ ਹੀ ਆ ਬਣਾਤਾ ਦੀਦੀ ਨੇ, ਸਟੋਰ ਆ ਬੜਿਆ ਹੀ ਹੱਥ।
ਇੱਕ ਉਹ। ਸਹੀ ਗੱਲ ਆ, ਸਟੋਰੀ ਬਣ ਗਿਆ।
ਨਹੀਂ, ਜਿੱਦਣ ਇੱਥੋਂ ਕੱਢਿਆ, ਜਿੱਦਣ ਇੱਧਰ ਕੰਮ ਕਰਾਇਆ, ਉਦਣ ਕਿੱਥੇ ਖੜਨਾ?
ਆਪਾਂ ਹੋਰ ਕਮਰੇ ਬਣਾ ਲੈਣੇ ਨਾ, ਘਰ ਵਡਾ ਵਧਾ ਲੈਣਾ ਆਪਾਂ ਥੋੜਾ ਜਿਹਾ ਹੁਣ। ਮੈਂ ਆਪਣਾ ਕਮਰਾ ਨਹੀਂ ਬਣਾਉਣਾ?
ਤੈਨੂੰ ਤੇ ਆਪਣੇ ਨਹੀਂ,
ਤੇ ਹੋਰ ਇਕੱਲੇ ਬੰਦੇ ਨੂੰ ਕਮਰਾ ਵੀ ਨਹੀਂ ਦਿੰਦੇ ਵੇਲਾ ਆਂਟੀ।
ਤੇਰੇ ਵੀ ਆ ਵੀ।
ਹੂੰ ਮਤਲਬ ਦੋਵਾਂ ਇੱਥੇ ਇੱਥੇ ਹੁਣ ਤੁਹਾਡੇ ਲਾਗੇ ਸੁੱਤਾ ਜਾਣਾ ਕਿਤੇ ਕਿ ਮੰਮੀ ਜੇ ਹੁਣੇ ਨਾ ਲੱਗੀ ਨਾ ਇੱਥੇ ਢੋ ਤੇ
ਹੂੰ।
ਹਾਂ, ਆਈ ਕਰਤਾ
ਫੇਰ ਵੇਖੀ ਹੁਣ। ਮੈਂ ਨਹੀਂ ਮੈਂ ਨਹੀਂ ਹੁਣ ਦੋਰੇ ਚੇਂਜ ਕਰਨਾ, ਹੁਣ ਨਹੀਂ ਮੈਂ ਚੇਂਜ ਕਰਨਾ, ਇਹ ਢੋ ਨਹੀਂ ਲੱਗਣੀ ਹੁਣ ਇੱਥੇ।
ਦੋਰੇ ਨਹੀਂ ਇਹ ਲੱਗੂਗੀ ਜੱਤੀ ਲੱਗੂਗੀ, ਫਸਾ ਦੇਣੀ ਵੇਖੀ ਦੀਦੀ ਨੇ।
ਕਿੱਦਾਂ ਲੱਗ ਜੂਗੀ? ਆਈਓ ਆਈਓ, ਜਦੋਂ ਮੈਂ ਆਨਾ ਸੀ ਜਦੋਂ ਮੈਂ ਆਨਾ ਸੀ ਉਦੋਂ ਤੁਸੀਂ ਮੰਨਦੇ ਨਹੀਂ ਵੀ ਮੰਮੀ ਰਹਿਣ ਦੋ ਉਦਾਂ ਹੀ।
ਆਹ ਇਹਨੂੰ ਵੱਡੇ ਇਹਨੂੰ ਵੱਢ।
ਨਹੀਂ ਹੁਣ ਹੁਣ ਇਹ ਆਮੋ ਸਾਹਮਣੇ ਕਰਕੇ ਲਾਓ ਬੈੱਡ, ਫਿਰ ਉਹ ਬੈੱਡ ਉਧਰਲੇ ਬੰਨੇ ਲਾ ਦਿਓ ਫਿਰ ਹੁਣ ਢੋ।
ਕੰਮ ਖਰਾਬ ਹੋ
ਮੈਂ ਪਹਿਲਾਂ ਕਹਿਣਾ ਸੀ ਨਹੀਂ ਲੱਗਣੀ, ਨਹੀਂ ਲੱਗਣੀ, ਤੇ ਹੁਣ ਵੇਖ ਕਿੱਦਾਂ ਹੱਥ ਰੱਖਿਆ ਵਾ।
ਨਹੀਂ, ਤੂੰ
ਜ਼ੋਰ ਤੇ ਸਾਰਾ ਲਵਾ ਦਿੰਦੇ ਆਡਾ।
ਤੂੰ ਨਹੀਂ ਕਿਹਾ ਨਹੀਂ ਲੱਗੀ।
ਕਿਉਂ ਨਹੀਂ ਕਿਹਾ? ਮੈਂ ਕਿਹਾ ਮੰਮੀ ਰਹਿਣ ਦੋ, ਇੱਧਰ ਨਹੀਂ ਲਾਉਣੀ ਏ। ਮੈਂ ਚੱਲ ਲੱਗਣੀ ਨਹੀਂ ਕਿਹਾ, ਪਰ ਲਾਉਣੀ ਨਹੀਂ ਕਿਹਾ ਮੈਂ।
ਨਹੀਂ ਜੋਤੀ, ਤੁਹਾਡੇ ਕਮਰੇ 'ਚ ਕਰ ਆਉਂਦਾ।
ਸਾਡੇ ਕਮ ਆਹ ਕਾਣੋ ਆ ਕੰਧ ਚ, ਐ ਕੰਧ ਚ ਕਾਣੋ ਆ।
ਹਾਂ, ਕੰਧ 'ਚ ਵਾ, ਓਦਾਂ ਲੱਗ ਜਾਣੀ ਇਧਰੋਂ ਕੰਧ ਤੁਹਾਡੀ ਅਹ, ਸਿੱਧੀ ਜੀ ਨਾ ਥੋੜੀ।
ਹੁਣ ਹੁਣ ਮੰਮੀ ਇਹ ਨਾ ਕਹਿ ਦਿਓ ਕਿ ਉਦਾਂ ਹੀ ਲਾਓ ਪਹਿਲਾਂ ਵਾਂਗੂ, ਮੈਂ ਨੀ ਲਾਉਣਾ ਹੁਣ। ਇਹਨੂੰ ਹੁਣ ਇਹਨੂੰ ਹੁਣ ਇਦਾਂ ਕਰੀਏ,
ਆਹੋ।
ਆਹ।
ਇਹਨੂੰ ਹੁਣ ਇੱਧਰ ਲਾ ਦਈਏ ਤੇ ਫਿਰ ਆਮੋ ਸਾਹਮਣੇ ਪੈਰ ਜੋੜ ਦਿੰਨੇ ਇਹਨਾਂ ਦੇ।
ਢੋ ਲੱਗ ਜੂਗੀ ਇੱਧਰ।
ਢੋ ਲੱਗ ਹੀ ਜਾਣੀ, ਢੋ ਦਾ ਕੀ, ਇੱਧਰ ਵੀ ਲਾਈ ਸੀ ਆਪਾਂ ਐਰੋ ਕਰਕੇ।
ਆਹ। ਕਰਕੇ ਵੇਖਾਂ ਜੋਤੀ।
ਲੱਗ ਜਾਣੀ ਹੈ। ਲਾਓ ਇੱਧਰ, ਕੋਈ ਨਹੀਂ। ਹੁਣ ਫਿਰ ਜੇ ਨਾ ਹੀ ਲੱਗੂ ਫੇਰ ਤੇ ਉਹ ਕੰਮ ਕਰਨਾ ਹੀ ਪੈਣਾ।
ਹਾਏ, ਮੇਰਾ ਤੇ ਢਿੱਡ ਦੁਖਣ ਡਿਆ ਪਿਆ।
ਤੁਹਾਡਾ ਢਿੱਡ ਧਕਾਣੇ ਤੋਂ ਗੰਡਾ ਪਿਆ, ਜ਼ੋਰ ਤੇ ਸਾਰਾ ਬੇਬੀ ਆਂਟੀ ਦਾ ਲੱਗ ਗਿਆ।
ਅੱਛਾ, ਮੇਰਾ ਕੁੱਖ ਵੀ ਨਹੀਂ ਆ।
ਨਾ, ਕੰਮ ਸਾਰਾ ਬੇਬੀ ਆਂਟੀ ਕਰਦੀ ਆ। ਛੱਡੋ ਇੱਥੇ। ਨਹੀਂ ਡਿੱਗਦੀ, ਉਹ ਉਧਰੋਂ ਕੰਧ ਨਾਲ ਲੱਗ ਗਈ ਆ।
ਉਹ ਤੇ ਕੰਧ ਟੁੱਟ ਜਾਣੀ ਆ।
ਭਰਾਵਾ, ਡਿੱਗ ਪੈਣੀ ਆ।
ਕੰਧ ਕੰਧ ਹੀ ਟੁੱਟ ਜਾਣੀ ਆਂਟੀ, ਕੰਧ ਹੀ ਟੁੱਟ ਜਾਣੀ ਹੈ।
ਜੋਤੀ।
ਭਰਾਵਾ, ਉਹ ਤਾਂ ਟਾਇਰ ਆਖਣਾ ਹੀ ਤੇ ਕੰਧ ਦੇ
ਆਵੇ ਯਾਰ, ਆ ਡਿਆ ਆਈਆਂ ਧੂਣ ਮੈਂ।
ਟਾਇਰ ਮੈਂ ਕਿਹਾ ਟੁੱਟ ਜਾਣੀ ਆ ਵੇ।
ਐ ਨੂੰ ਨਿਕਲਿਆ ਤੂੰ।
ਆ ਜੇ।
ਚਲੋ ਆ ਹੁਣ ਆ ਸੈਟਿੰਗ ਇੱਧਰ।
ਹੁਣ
ਉਹਦਾ ਇਹ ਆ ਇੱਕ ਗੱਲ ਵਾ ਵੀ ਭਾਵੇਂ ਮੰਮੀ ਕਾਣੋ ਹੀ ਆ, ਕਮਰਾ ਕਿੱਡਾ ਵੱਡਾ ਆਪਣਾ ਆੜਾ। ਕਮਰੇ ਆਪਣੇ ਆ ਦੋਵੇਂ ਬੜੇ ਵੱਡੇ ਤੇ ਦੋ ਬੈੱਡ ਲੱਗ ਕੇ ਵੀ ਸਪੇਸ ਬਚਦੀ ਆ।
ਕਮਰਾ ਤੇ ਵੱਡਾ ਤੇ।
ਮੈਨੂੰ ਲੱਗਣ ਨਹੀਂ ਡਿਆ ਮੰਮੀ ਬੈੱਡ ਆਊਗਾ ਇੱਥੇ ਵੀ ਪੂਰਾ ਆ ਸੈਂਟਰ 'ਚ।
ਨਹੀਂ ਦੀਦੀ, ਇੱਕ ਦੁਕਾਨ ਵਿੱਚ ਪੈ ਗਈ ਆ ਵੇਲਾ।
ਟੇਢਾ ਲੱਗ ਜਾਣਾ ਬੈੱਡ।
ਚੰਗਾ ਨਹੀਂ ਲੱਗਣਾ ਇਹ ਰੈਣ ਨੂੰ ਆ ਜਾਣਾ, ਮੈਨੂੰ ਮੁੜ ਕੇ ਕੋਈ ਕਿਹਾ ਕਰਨਾ ਪੋਚਾ ਨਹੀਂ ਲਾਉਂਦੀ।
ਚੰਗਾ ਹੀ ਨਹੀਂ ਲੱਗਣਾ। ਨਹੀਂ, ਆਉਣ ਨੂੰ ਆ ਜਾਣਾ ਵਾਕਿਆ ਹੀ।
ਮੁੜ ਕੇ ਤੁਸੀਂ ਕਹਿ ਕਰਨਾ ਆਂਟੀ ਤੁਸੀਂ ਤੁਹਾਡੇ ਲਈ ਤਾਂ ਵਧੀਆ ਹੋ ਗਿਆ, ਹੋਰ ਜਗ੍ਹਾ ਘਟ ਗਈ ਪੋਚਾ ਲਾਉਣ ਨੂੰ। ਨਹੀਂ, ਇੱਕ ਉਹ ਅੰਦਰ ਬਿਜ਼ੀ ਹੋ ਗਿਆ, ਉਧਰ ਉਦਾਂ ਨਹੀਂ ਪੋਚਾ ਲਾਉਣਾ ਤੇ ਇੱਧਰ ਹੁਣ ਇੱਥੇ ਥੋੜਾ ਜਿਹਾ ਟੈਨਸ਼ਨ ਹੀ ਘਟ ਗਈ ਆ।
ਭਰਾਵਾ, ਨੂੰ ਲਾਉਣ ਨੂੰ ਲਾਈਏ।
ਮੇਰਾ ਢਿੱਡ ਪੀੜ ਹੋਣ ਡਿਆ ਪਿਆ ਫੱਤਿਆ।
ਨਖੱਤਾ ਹੁਣ ਕੀ ਕਰੇ, ਹੁਣ ਕਿਹੜੇ ਰੁੱਖ ਲਾਉਣੀ ਆ?
ਉਹਨੂੰ ਕਹੀਏ ਆਉਣ ਨੂੰ ਉਹਨੂੰ ਤੇ
ਹਾਂ।
ਬੈੱਡ ਫੇਰ ਨਹੀਂ ਲੱਗਣਾ, ਇਹ ਮੈਂ ਲਿਖ ਕੇ ਦੇ ਦਿੰਦਾ ਤੁਹਾਨੂੰ।
ਨਹੀਂ ਨਹੀਂ, ਫੇਰ ਲੱਗ ਜਾਣਾ।
ਨਹੀਂ ਦੀਦੀ, ਤੂੰ ਆ ਲਿਆ ਦੂਜੀ ਕਰੀ ਚੀਜ਼ ਲਿਆ ਕੇ ਮੈਂ ਮੇਰਾ ਤੋ ਉਹਨੂੰ ਮੇਰਾ ਉਹਨੂੰ ਵੀ
ਆ ਮੇਰੇ ਸਮਝ ਤੋਂ ਬਾਹਰ ਹੁਣ ਕੀ ਹੋਣ ਡਿਆ ਵਾ।
ਨਹੀਂ ਨਹੀਂ, ਫੇਰ ਲੱਗ ਜਾਣਾ ਜੋਤੀ ਦੇਖ ਕੇ ਪਰ।
ਮੇਰਾ।
ਆਹ ਬੈੱਡ ਦੇ ਵਿੱਚ ਸਮਾਨ ਪਿਆ ਵਾ ਭਾਰਾ, ਪਤਾ ਕਿੰਨਾ ਵਾ, ਧੂਣਾ ਕਿੰਨਾ ਔਖਾ ਵਾ, ਜ਼ੋਰ ਲਵਾ ਦਿੰਦਾ ਸਾਰੇ ਲੱਕ ਦਾ ਇਹ।
ਤੂੰ ਲੈ ਲੈ ਫਿਰ।
ਇਹਦੇ ਨਾਲ ਮੇਰਾ ਢਿੱਡ ਦੁਖਣ ਲੱਗਾ।
ਆਹੋ ਤੇ ਫੇਰ ਆਂਟੀ ਪਤਲੀ ਹੋ ਗਈ ਤੇ ਫੇਰ ਜ਼ੋਰ ਲਵਾਤਾ ਸਾਰਾ।
ਬਾਜੀ ਮੈਂ ਮੈਂ ਤਾਂ ਅੱਗੇ ਪਤਲੀ ਮੈਂ ਤਾਂ ਅੱਗੇ ਪਤਲੀ ਹੋ ਗਈ ਆ।
ਹੈਂ ਆਂਟੀ ਮੰਮੀ ਆਡੀ ਉਹੀ ਜ਼ੋਰ ਨਜਾਇਜ਼ ਜ਼ੋਰ ਲਵਾਈ ਜਾਣ ਡਿਆ ਸਾਡਾ।
ਨਜਾਇਜ਼ ਤਾਂ ਹੋਈ ਆ ਮੈਂ ਵੀ ਜਾ।
ਨਹੀਂ ਹੁਣ ਕਿੱਦਾਂ ਕਰਨੀ ਹੈ ਆਂਟੀ? ਉਦਾਂ ਕੀ ਤੁਹਾਡੇ ਦਿਮਾਗ ਵਾ? ਉਦਾਂ ਮੈਨੂੰ ਇੱਕ ਗੱਲ ਦੱਸੋ ਮੰਮੀ, ਤੁਹਾਡੇ ਦਿਮਾਗ ਵੇਖੋ। ਅੱਛਾ ਆ ਆ ਢੋ ਇੱਥੇ ਲੱਗੀ ਸੀ ਤੇ ਆਹ ਢੋ ਇੱਥੇ ਲਾਉਣ ਡਈਆਂ ਸੀ ਤੁਸੀਂ ਹਨਾ, ਤੇ ਉਦੋਂ ਨਹੀਂ ਲੱਗੀਆਂ। ਤੇ ਬੀਬੀ ਬੀਬੀਆਂ ਵੇਖੋ, ਆਹ ਢੋ ਜਿਹੜੀ ਨਾ ਇੱਧਰ ਲਾਉਣ ਡੇ ਸੀ ਪਹਿਲਾਂ ਤੇ ਆਹ ਇੱਧਰ ਲਾਉਣ ਡੇ ਤੇ ਲਾਉਣ ਐਸੇ ਕੰਧ ਨਾਲ ਡੇ, ਲੱਗਣ ਨਹੀਂ ਡਈ। ਹੁਣ ਢੋਆਂ ਚੇਂਜ ਕਰਤੀਆਂ ਵਾ, ਇੱਧਰਲੀ ਢੋ ਇੱਧਰ ਲੈ ਕੇ ਤੇ ਫੇਰ ਉਸੇ ਕੰਧ ਨਾਲ ਲਾ ਕੇ ਵੇਖਣ ਡੀਆਂ। ਵਾਹ ਵਾਹ ਬਈ ਵਾਹ।
ਆਏ ਹਾਏ, ਤੇ
ਵਾਹ ਵੀ ਵਾਹ, ਭਰਾਵਾ ਆ ਨਾ ਮੋਟੀ ਆ।
ਤੁਹਾਡੇ ਤੁਸੀਂ ਇੱਕ ਚੀਜ਼ ਵੇਖੋ, ਆਹ ਢੋ ਇੱਧਰ ਹੋਵੇ ਇੱਧਰ ਹੋਵੇ, ਉਹ ਕੰਧ ਨਾਲ ਜਦੋਂ ਦੋਵੇਂ ਜਗ੍ਹਾ ਤੇ ਓਨੀ ਰਹਿਣੀ ਆ।
ਜਗ੍ਹਾ ਤੇ ਓਨੀ ਆ ਬੇਬੀ, ਜਗ੍ਹਾ ਨੇ ਥੋੜੀ ਵੱਧ ਜਾਣਾ।
ਹਾਂ ਯਾਰ ਮੈਂ
ਨਹੀਂ, ਵੱਧ ਸਕਦੀ ਆ ਥੋੜੀ ਜਿਹੀ ਆ ਵਾ ਦੀਦੀ, ਇੱਧਰ ਵੇਖ।
ਮੰਮੀ ਯਾਰ
ਪਰ ਨਹੀਂ ਆਉਣੀ ਬੇਬੀ।
ਵੀ ਇੰਨੇ ਇੰਟੈਲੀਜੈਂਟ ਲੋਕਾਂ ਦਾ ਰਹਿਣਾ ਕਿਹੜਾ ਸੌਖਾ ਵਾ ਜਿੰਨਾ ਚ ਮੈਂ ਰਹਿਣ ਡਿਆ।
ਮਾੜਾ ਜਿਹਾ ਫਰਕ ਪੈ ਗਿਆ।
ਤੁਹਾਡੇ ਦਿਮਾਗ ਉਹਦਾ ਬੀਬੀਆਂ ਦੇ ਦਿਮਾਗ ਉਹੋ ਹੀ ਆ ਵੀ ਕੰਧ ਤੇ ਉਹੋ ਹੀ ਆ, ਆਹ ਢੋ ਇੱਧਰ ਲਾਓ ਇੱਧਰ ਲਾਓ, ਸਪੇਸ ਤੇ ਓਨੀ ਬਚਣੀ ਆ। ਹਜੇ ਵੀ ਜ਼ੋਰ ਲਾਈ ਜਾਂਦੀ ਮੰਮੀ ਓਏ, ਹਜੇ ਵੀ ਜ਼ੋਰ ਲਾਈ ਜਾਂਦੀ।
ਚੱਲ ਕਰ
ਓਏ ਉਹਦਾ ਕੀ ਆ?
ਉਹਦਾ ਹੀ ਕੱਲ ਰੱਸੀ ਨਾਲ ਮਿਲਿਆ ਮੈਂ ਤੇ ਡੈਡੀ ਤੇਰੇ ਨੇ, ਤੇ ਨਹੀਂ ਹੀ ਆਉਂਦੀ।
ਹੂੰ
ਆ ਤੇ ਫਿਰ ਵੇਖ ਲਾ, ਉਹਨੂੰ ਹੁੰਦਾ ਮੱਤ ਮਰਵਾਤੀ ਸਾਡੀ।
ਮੰਮੀ ਯਾਰ ਹੱਦ ਹੋ ਗਈ ਆ।
ਨਹੀਂ, ਆਉਂਦੀ ਨਹੀਂ ਮਿਲੀ।
ਹਾਂ।
ਆ ਮਿਲਿਆ ਸੀ ਐਸ ਸਾਈਡ ਤੇ ਪਰ ਨਹੀਂ ਆਉਂਦਾ।
ਮੰਮੀ ਯਾਰ ਕੀ ਮਤਲਬ ਫਿਰ ਤੇ ਕੋਈ ਸਾਡੇ ਨਾਲ ਕੋਈ ਵੈਰ ਵਿਰੋਧ ਹੀ ਤੇਰਾ ਸਾਡਾ ਉਹ ਜ਼ੋਰ ਲਵਾਤਾ।
ਪਰ ਦੁਬਾਰਾ
ਆਂਟੀ ਤੁਸੀਂ ਤੇ ਆਂਟੀ ਸਾਡੀ ਤੇ ਜੇ ਕਿਤੇ ਸਾਇੰਟਿਸਟ ਬਣਨ ਦੀ ਕੋਸ਼ਿਸ਼ ਕਰਦੀ ਨਾ ਤੇ ਸੌ ਚੋਂ ਨੜਿਨਵੇਂ ਨੰਬਰਾਂ ਤੋਂ ਰਹਿ ਜਾਣਾ ਸੀ।
ਹੁਣ ਕਦੇ ਆਨੂੰ ਤੇ ਕਦੇ ਉਹਨੂੰ ਘੁਮਾ। ਹੁਣ ਮੈਂ ਸੌ ਖੜੂੰਗੀ। ਹੁਣ ਰਹਿਣ ਦੇ।
ਓਏ ਆ ਇਹਨੂੰ ਇੱਥੇ ਰਹਿਣ ਦੋ ਨਾ ਬੈੱਡ ਐ ਨੂੰ ਤੂੰ ਓਏ ਫ- ਫੇਰ ਲੱਗਣੀ ਆ ਮੈਂ ਤੂੰ ਨਾ ਰੁਕ ਜਾਓ ਰੁਕ ਜਾਓ ਮੈਂ ਕਰਦਾ, ਤੁਸੀਂ ਨਾ ਮੰਮੀ ਜ਼ੋਰ ਲਾਇਓ ਬਾਅਦ ਲੱਕ ਲੁੱਕ ਨੂੰ ਨਾ ਜ਼ੋਰ ਆ ਜਾ। ਆ ਹੁਣ ਇਦਾਂ ਲੱਗੇ ਆ ਤੇ ਇਦਾਂ ਹੀ ਪਹਿਲਾਂ ਲਾਉਣ ਡੇ ਸੀ ਅਸੀਂ ਬੈੱਡ।
ਉਹ ਦੋ
ਇਹ ਪਤਾ ਕੀ ਕਰਨ ਡੀਆਂ ਸੀ? ਆ ਇਦਾਂ ਬੈੱਡ ਲਾਇਆ ਤੇ ਆਹ ਬੈੱਡ ਇਦਾਂ ਲੱਗਾ ਵਾ ਤੇ ਮੰਮੀ ਆਂਦੀ ਵੀ ਆਹ ਬੈੱਡ ਨੂੰ ਇਸ ਕੰਧ ਨਾਲ ਲਾ ਦਈਏ ਇਹਨੂੰ ਤੇ ਆਹ ਬੈੱਡ ਨੂੰ ਇੱਥੇ ਲਾ ਦਈਏ।
ਐਨ ਕਰਕੇ
ਆਹੋ, ਨਾ ਐ ਨੂੰ ਨਾ ਐ ਨੂੰ ਉਹਦੀ ਢੋ ਨਹੀਂ ਆ ਤੇ ਮੰਨਦੇ ਥੋੜੀ ਥਾਂ ਕੀ।
ਉਹ ਤੈਨੂੰ ਪਤਾ ਹੈਗਾ ਥਾਂ ਬੜਾ ਰੋਕਣਾ ਨੇ ਉਹ ਉੱਥੋਂ ਤੱਕ ਆ ਜਾਣਾ।
ਫੇਰ ਦੋਵੇਂ ਪਤਾ ਕੀ ਕਰਨ ਡਈਆਂ? ਦੋਵੇਂ ਢੋਆਂ ਉਹ ਕੰਧ ਨਾਲ ਲਾਉਣ ਡਈਆਂ ਐ ਨੂੰ, ਉਹ ਵੀ ਨਹੀਂ ਲੱਗਣ ਡਿਆ।
ਚੱਲ ਉਹ ਟਰਾਈ ਮਾਰ ਕੇ ਤਾਂ ਨਹੀਂ ਲੱਗਣੀ ਹੁਣ।
ਨਹੀਂ, ਟਰਾਈ ਮਾਰ ਕੇ ਵੇਖੋ।
ਮੈਂ ਮਾਰ
ਉਹ ਉਹ ਢੋ ਨੂੰ ਪਹਿਲਾਂ ਇੱਧਰ ਲਾਇਆ, ਆਹ ਢੋ ਨੂੰ ਉੱਧਰ, ਮਤਲਬ ਐ ਰੁੱਖ ਦੋਵੇਂ ਕੰਧ ਨਾਲ ਲਾਉਣ ਡੇ, ਨਹੀਂ ਲੱਗਣ ਡੀਆਂ, ਚੇਂਜ ਕਰਕੇ ਲਾਉਣ ਡਈਆਂ।
ਨਹੀਂ ਨਹੀਂ, ਏਦਾਂ ਚੇਂਜ ਕਰਕੇ ਕਿੱਦਾਂ ਲੱਗ ਜੂ? ਥਾਂ ਤੇ ਉਹਨੇ ਮਰਨਾ ਨਾਲ।
ਤੇ ਆਹ ਆਂਟੀ ਕਹਿੰਦੀ ਨਹੀਂ ਇੱਦਾਂ ਲੱਗ ਜਾਣੀ ਚਾਹੀਦੀ ਹੈ ਇਹ। ਹਿਸਾਬ ਲਾ ਲਓ ਤੁਸੀਂ ਬਾਕੀ।
ਨਹੀਂ, ਉਹ ਜਦੋਂ ਧੂਆਂ ਉਧਰ ਕਰਕੇ ਵੇਖ ਤੇ ਗੱਲ ਤੇ ਇੱਕੋ ਹੀ ਆ।
ਜ਼ੋਰ ਲਵਾਤਾ ਹੁਣ ਜੀ। ਆ ਤੇ ਗੱਲ ਤੇ ਆਹ ਢੋ ਉੱਧਰ ਕਰਕੇ ਤੇ ਉਹ ਢੋ ਇੱਧਰ ਕਰਕੇ ਕਿੱਦਾਂ ਹੋ ਜੂ ਚੇਂਜ?
ਅੱਗੇ ਤੈਨੂੰ ਦੁਬਾਰਾ ਕਰੋ। ਸਾਡਾ ਢਿੱਡ ਦੁਖਣ ਲੱਗ ਪਿਆ ਕਿ
ਹੱਦ ਹੋ ਗਈ ਹੈ। ਆਪੇ ਤੋਂ ਵਧਾ ਲਿਆ ਕੰਮ ਵੀ, ਤੁਹਾਨੂੰ ਪਤਾ ਤਾਂ ਹੈਗਾ।
ਆਪੇ ਵਧਾ ਲਿਆ ਕਿ ਸੱਚੀ ਗੱਲ ਆ।
ਲਿਆਓ ਪੇਚ ਲਾਵਾਂ ਮੈਂ ਉਹਦੇ ਢੋ।
ਭੈਣ ਨੇ ਬਿਠਾਇਆ।
ਉਦੋਂ ਪਤਾ ਕੀ ਆਂਦੀ ਆਂਟੀ? ਆਂਟੀ ਕੀ ਆਂਦੀ ਭਲਾ ਮੰਮੀ ਨੂੰ? ਆਂਟੀ ਕਹਿੰਦੇ ਨਹੀਂ ਮੈਨੂੰ ਪਤਾ ਭੈਣ ਦੇ ਦਿਮਾਗ ਦਾ ਆ,
ਉਹ ਦਵਾ- ਨਹੀਂ ਆਂਦੀ ਮੈਂ
ਨਹੀਂ, ਅਸੀਂ ਆਖਿਆ ਵੀ
ਮਤਲਬ
ਭਾਜੀ ਤੇ ਆਂਦਾ।
ਆਹ, ਹਾਂ ਨਹੀਂ, ਆਹ ਚਕਾਏ ਜੇ
ਪ੍ਰਾਊਡਲੀ ਕਿਹਾ ਸੀ ਇਹਨੇ।
ਆਂਦੀ ਮੈਂ ਤੇ ਭਾਜੀ ਨੇ ਮੇਥੀ ਆਈ ਤੇ ਆ।
ਹੋ ਗਿਆ ਸੀ ਨਾ, ਤੇ ਅਸੀਂ ਆਖਿਆ ਚੱਲ ਇਹ ਚਕਾਏ ਜੇ ਨਾ ਰੱਖ।
ਆ ਹੁਣ ਵੀ ਤੇ ਸੈਟਿੰਗ ਹੋਈ ਆ। ਓਏ ਬੀਬੀਆਂ ਨੇ ਮੱਤ ਮਾਰਤੀ।
ਉਹ ਮੈਂ ਬੈਠ ਲਿਆਂਦੇ ਆ ਥੱਲੇ ਰਹਿ ਕੇ ਚੱਲ। ਮੈਂ ਉਹ
ਕੀ ਆਖਣ?
ਪੁਰਾਣੇ ਇਹੋ ਹੀ ਆ।
ਹੈੱਡਫੋਨ ਨਾ ਕਿਤੇ ਚਾਦਰ ਤੇ ਐ ਕੀਤੀ ਝਾੜਤੀ ਜੀ ਤੇ ਕਿੱਧਰ ਕਿੱਧਰ ਜਾ ਵੜਨੇ।
ਡੈਡੀ ਨੂੰ ਹੈੱਡਫੋਨਾਂ ਦੀ ਟੈਨਸ਼ਨ ਪਈ ਆ।
ਨਹੀਂ, ਉੱਥੇ ਰੱਖਤੇ ਮੈਂ ਟੇਬਲ ਤੇ ਆਪਣੇ।
ਦਾ ਦੱਸ ਉਹਨਾਂ ਨੇ ਆ ਲੱਭ ਲਏ ਹੁਣ ਤੇ ਮਿਲ ਗਏ ਆ।
ਲੱਭ ਲੈ।
ਇੱਕ
ਆ ਪੁਰਾਣੇ
ਚਲ ਹੁਣ ਆ ਡਨ ਵਾ ਨਾ ਸੈਟਿੰਗ।
ਮਹਾਂ ਤੇ ਪਹਿਲੋਂ ਇਹ ਲਏ, ਮਹਾਂ ਦੇ ਹੈੱਡਫੋਨ ਲਏ ਕਿ ਤਾਰ ਵਾਲੇ ਹੁੰਦੇ ਸੀ।
ਹਾਂਜੀ, ਹੌਲੀ ਹੌਲੀ ਪ੍ਰਮੋਸ਼ਨ ਹੁੰਦੀ ਆ ਮੰਮੀ।
ਦੀਦੀ ਇਹੋ ਹੀ ਆ ਨਾ ਪੁਰਾਣੇ।
ਇਹ ਮੋਨੂ ਨੂੰ ਵੀ ਬੜੇ ਚਿਰਾਂ ਦਾ ਪਹਿਲੋਂ ਹੀ
ਹਾਂ,
ਨਹੀਂ, ਹੋਰ ਹੋਣੇ।
ਕੱਲਾ ਤਾਂ ਹੀ ਮੈਂ ਕਿੰਨੇ ਦੇਣੇ? ਕਹਿੰਦਾ ਬਾਈ ਸੌ ਦੇ। ਮੈਂ ਚੁੱਪ ਕਰਕੇ ਦਫਾ ਕਰ ਮੈਂ ਜੇ ਡੇਢ ਡੇਢ ਸੌ ਵਾਲੇ ਕੰਨ ਨਾਲ ਦੂਜੇ ਤਾਰ ਵਾਲੇ ਵਧੀਆ ਵਾ।
ਵਾਇਰਲੈਸ। ਡੈਡੀ ਨੇ ਉਹ ਕੰਨ ਨੂੰ ਲਾ ਕੇ ਤੇ ਕੋਈ ਐ ਪਾਸਾ ਕੋਈ ਦੀ ਆ ਪਾਸਾ।
ਇੱਕ ਉਹਦਾ ਖਰਾਬ ਹੋ ਗਿਆ, ਮੈਂ ਵੰਡ ਹੀ ਦਿੱਤਾ, ਇੱਕੋ ਹੀ ਲਮਕਦਾ ਰਹਿਣਾ।
ਚੱਲੀਏ ਹੁਣ ਮੰਮੀ ਫਿਰ ਆ ਕਰਕੇ ਨਾ।
ਨਹੀਂ, ਮੁੜ ਕੇ ਮੇਰੇ ਲਈ ਦਿਲਜੋਤ ਲਿਆ ਉੱਥੋਂ ਬਾਹਰੋਂ।
ਆਹ ਦਿਵਜੋਤ ਵਾਲੇ ਵੀ ਚਲਾਏ ਸੱਚ।
ਉਹ ਉਹ ਚਿਰ ਬਾਅਦ ਚ ਚਲਾਇਆ।
ਚਲੋ ਵੀ ਸਾਡੇ ਬੈੱਡ ਦੀ ਤੇ ਸੈਟਿੰਗ ਹੋ ਗਈ ਆ। ਹੁਣ ਅਸੀਂ ਚੱਲੇ ਰੈਂਗੋ ਹੋਣਾ ਨੂੰ ਲੈਣ। ਰੈਂਗੋ ਗਿਆ ਆਪਣੇ ਨਾਨਕੇ, ਭਾਬੀ ਅਮਨ ਨੂੰ ਲੈਣ ਚੱਲੇ ਆ। ਇੱਧਰਲਾ ਰੂਮ ਹੁਣ ਅਸੀਂ ਕਰਤਾ ਖਾਲੀ ਤੇ ਇੱਥੋਂ ਹੁਣ ਇੱਧਰ ਜੋ ਵੀ ਉਹਨਾਂ ਮਿਸਤਰੀਆਂ ਨੇ ਆ ਜਾਣਾ ਥੋੜੇ ਚਿਰ ਤੱਕ ਤੇ ਉਹਨਾਂ ਆਪਣਾ ਕਾਰੋਬਾਰ ਸ਼ੁਰੂ ਕਰ ਦੇਣਾ। ਫਿਰ ਵੇਖਦੇ ਆ ਕੀ ਕਰਦੇ ਆ। ਆਪਾਂ ਪਹਿਲਾ ਕਮਰਾ ਇਦਾਂ ਵਾ ਤੇ ਬਣਨ ਤੋਂ ਬਾਅਦ ਕਿਦਾਂ ਦਾ ਹੁੰਦਾ ਇਹ ਹੁਣ ਵੇਖਦੇ ਆ, ਜਦੋਂ ਬਣੂਗਾ ਉਦੋਂ ਪਤਾ ਲੱਗੂ। ਮੰਮੀ ਆ ਨਹੀਂ ਖੜਨੀ?
ਇਹ ਕੱਲ ਨੂੰ ਕੱਢ ਲਾਂਗੇ, ਕੋਈ ਨੀ।
ਚਲ ਆਹੋ, ਹਲੇ ਉਹਨਾਂ ਨੇ ਕਿਹੜਾ ਰਾਤੋਂ ਰਾਤ ਹੀ ਬਣਾ ਦੇਣਾ ਸਾਰਾ ਕੁਝ।
ਫਿਰ ਕੀ, ਕੱਲ ਨੂੰ ਕੱਢ ਲਾਂਗੇ।
ਉਹ ਅੱਜ ਦਾ ਸਮਾਨ ਤੂੰ ਲਿਜਾਣਾ ਰੱਖਣਾ।
ਇੱਕ ਕਮਰੇ 'ਚ ਕੰਮ ਹੋਣਾ ਹੁੰਦਾ, ਸਾਰੇ ਘਰ 'ਚ ਖਲਾਰਾ ਪੈ ਜਾਂਦਾ ਸਾਡੇ 'ਚ ਓਏ। ਆਹ ਤੇ ਵਧੀਆ ਸੈਟਿੰਗ ਹੋ ਗਈ ਸਾਡੀ ਇੱਧਰ ਡਰਾਇੰਗ ਰੂਮ ਦੀ।
ਸਮਾਨ ਹੈ ਸਭ। ਸਮਾਨ ਤੇ ਜਦੋਂ ਲੈਣ ਜਾਣਾ ਤੇ ਉੱਥੇ ਕੰਬਲ ਲੈਣ ਜਾਣਾ, ਜਿਉਂ ਰਹਿਣਾ ਕੰਬਲ ਲੈਣ, ਜਿਉਂ ਰਹਿਣਾ ਕੰਬਲ ਲੈਣ।
ਅਸੀਂ ਨਾ ਡੈਡੀ ਗੱਲ ਕਰਨ ਦੇ ਸੀ, ਜਿੱਦਾਂ ਆਹ ਚੀਜ਼ ਵਾ, ਆਹ ਹੁਣ ਪੁਰਾਣਾ ਡਿਜ਼ਾਈਨ ਹੋ ਗਿਆ ਤੇ ਇਹਨੂੰ ਸਿੱਧਾ ਐ ਕਰਕੇ ਤੇ ਚੌਰਸ ਕਰ ਦੇ।
ਇਹ ਵਡਾ ਇਹਨੂੰ ਵਢਾ ਕੇ ਕਰਾ ਦੇਣਾ ਵਾ ਤੁਹਾਨੂੰ।
ਨਹੀਂ, ਇਹਨੂੰ ਭੰਨ ਦਈਏ ਨਾ, ਇਹਨੂੰ ਭੰਨ ਕੇ ਚੌਰਸ ਕਰਕੇ ਤੇ ਕੱਚ ਲਾ ਦਈਏ ਵਿੱਚ ਸੈਂਟਰ 'ਚ।
ਇਹਨੂੰ ਜਾਂ ਜਾਂ ਫਿਰ ਇਹਨੂੰ ਸੈੱਟ ਕਰਨਾ ਪਊ ਇਦਾਂ ਨਾਲ।
ਨਹੀਂ ਨਹੀਂ, ਇਦਾਂ ਨਹੀਂ, ਗਲਾਈ ਕਢਾ ਦੇਣੀ ਆ ਇੱਥੋਂ ਐ ਨੂੰ ਕਰਕੇ ਤੇ ਐ ਸਕੁਅਰ ਕਰ ਦੇਣਾ ਤੇ ਗਲਾਈ ਕਢਾ ਕੇ ਤੇ ਫਿਰ ਪਰਦੇ ਵੀ ਫੇਰ ਸੋਹਣੇ ਲੱਗਦੇ ਆ।
ਹੂੰ।